ਸਾਡੇ ਵਿਧਾਇਕ ਸਾਹਿਬ ਨੂੰ ਸ਼ਰਮ ਹੋਣੀ ਚਾਹੀਦੀ ਹੈ। ਕੱਲ੍ਹ ਉਹ ਕਹਿੰਦੇ ਸੀ ਕਿ ਚਾਲੀ ਕਰੋੜ ਇਕਹੱਤਰ ਲੱਖ ਆ ਗਿਆ, ਇੱਕ ਸਾਲ ਪਹਿਲਾਂ ਉਹ ਕਹਿੰਦੇ ਸੀ ਮੈਂ ਚੁਤਾਲੀ ਕਰੋੜ ਲਿਆਂਦਾ, ਕਿੱਥੇ ਹੈ? ਦੋ ਦੋ ਵਾਰੀ ਪੈਸੇ ਆ ਗਏ। ਲੋਕ ਤਾਂ ਮਰੇ ਪਏ ਆ, ਸੀਵਰੇਜ ਦੇ ਪਾਣੀ 'ਚ ਲੀਟਣ ਨੂੰ ਤਿਆਰ ਹੈ, ਸਾਰੇ ਕੰਮ ਠੱਪ ਪਏ ਐ। ਜੋ ਪਿਛਲੀਆਂ ਸਰਕਾਰਾਂ ਨੇ ਕੰਮ ਕੀਤੇ ਸੀ ਇਹਨਾਂ ਤੋਂ ਕੱਲੇ ਉਹ ਸਾਂਭੇ ਨਹੀਂ ਜਾ ਰਹੇ। ਸਾਨੂੰ ਸ਼ਰਮ ਆਉਂਦੀ ਹੈ ਇਹਨਾਂ ਨੂੰ ਆਪਦਾ ਵਿਧਾਇਕ ਕਹਿੰਦੇ ਹੋਏ।
ਜੇਬ ਚੋਂ ਪੈਸੇ ਵੀ ਉਡਾਏ, ਸੱਤ ਅੱਠ ਮਹੀਨੇ ਆਪਦੀ ਜੌਬ ਵੀ ਛੱਡ ਕੇ ਰੱਖੀ ਤੇ ਇਨਕਲਾਬਾਂ ਵਾਲੇ ਨਾਰੇ, ਫਰਜ਼ੀ ਨਾਰੇ ਅਸੀਂ ਵੀ ਮਾਰਦੇ ਰਹੇ ਤੇ ਹੁਣ ਉਹ ਨਾਰੇ ਜਿਹੜੇ ਉਹ ਹਵਾਈ ਹੋ ਗਏ।
ਕਿ ਜਦੋਂ ਮੁੱਖ ਮੰਤਰੀ ਦੇ ਮੂੰਹ 'ਚ ਜਿਹੜੀ ਗੱਲ ਨਿਕਲ ਜਾਵੇ ਉਹ ਪੂਰੀ ਹੁੰਦੀ ਹੁੰਦੀ ਹੈ। ਮੁੱਖ ਮੰਤਰੀ ਖੁਦ ਆ ਕੇ ਇੱਥੇ ਐਲਾਨ ਕਰਦੇ ਨੇ ਕਿ ਆਹ ਕੰਮ ਹੋਊਗਾ, ਆਹ ਕੰਮ ਹੋਊਗਾ।
ਮੁੱਖ ਮੰਤਰੀ ਦੇ ਮੂੰਹੋਂ ਤਾਂ ਹੁਣ ਤੱਕ ਬਹੁਤ ਕੁਝ ਨਿਕਲਿਆ। ਉਹ ਤਾਂ ਇਹ ਕਹਿੰਦੇ ਸੀ ਵੀ ਜਿਹੜਾ ਬਾਦਲਾਂ ਦਾ ਰਿਜ਼ੋਰਟ ਹੈ, ਹੋਟਲ ਹੈ ਸੁੱਖ ਵਿਲਾਸ, ਵੀ ਉਹਨੂੰ ਸਕੂਲ 'ਚ ਕਨਵਰਟ ਕਰ ਦਿਆਂਗੇ, ਤੇ ਫਿਰ ਕਿੱਥੇ ਗਿਆ? Is it possible?
ਇਹਨਾਂ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਤੀਜੇ ਦਿਨ ਹਰੇਕ ਡਿਪਾਰਟਮੈਂਟ ਦਾ ਇਹ ਮੰਤਰੀ ਬਦਲ ਦਿੰਦੇ ਆ। ਇਹਨਾਂ ਨੇ ਅਹੁਦਿਆਂ ਦੀ ਗਰੀਮਾ ਹੀ ਖਤਮ ਕਰਤੀ ਹੈ। ਮੁੱਖ ਮੰਤਰੀ ਕੋਲ ਇਕੱਲੇ ਗੱਪ ਨੇ, ਇਹ ਤਾਂ ਯੂ ਟਰਨ ਦੀ ਸਰਕਾਰ ਹੈ। ਸਿੱਧੂ ਮੂਸੇਵਾਲਾ ਇਸ ਸਰਕਾਰ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਦੀ ਸਿਕਿਉਰਿਟੀ ਵਾਪਸ ਲੈ ਕੇ ਸਾਡਾ ਹੀਰਾ ਪੁੱਤ ਮਰਵਾਤਾ। ਹਜੇ ਵਿਕਾਸ ਦੀ ਗੱਲ ਕਰਦੇ ਆ, ਇਹਨਾਂ ਨੇ ਖੂਨ ਦੇ ਰੰਗ 'ਚ ਰੰਗਤਾ ਪੂਰਾ ਪੰਜਾਬ।
ਇੱਥੋਂ ਤੱਕ ਕਿ ਸੀਵਰੇਜ ਵਿਭਾਗ ਕੋਲੇ ਤਾਂ ਲੋਕਲ ਆਪਦੀ ਡਰਾਇੰਗ ਵੀ ਹੈ ਨਹੀਂ ਕਿ ਸਾਡੇ ਸੀਵਰੇਜ ਦਾ ਖੱਡਾ ਕਿੱਥੇ ਹੈ, ਇਹਦੇ ਗਟਰ ਕਿੱਥੇ ਨੇ। ਜਿੱਥੋਂ ਦਿਲ ਕਰਦਾ ਸੜਕ ਪੱਟ ਲੈਂਦੇ ਆ, ਮੁੜ ਕੇ ਬਣਾਉਂਦੇ ਨਹੀਂ।
ਇਹ ਕਰਪਸ਼ਨ 'ਚ ਸਾਰੇ ਲੱਥਪੱਥ ਹੋ ਚੁੱਕੇ ਆ। ਕੇਜਰੀਵਾਲ ਜੀ ਜੇਲ੍ਹ ਕੱਟ ਕੇ ਆਏ ਇਹਨਾਂ ਦੇ, ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਏ, ਸਤਿੰਦਰ ਜੈਨ ਜੇਲ੍ਹ ਕੱਟ ਕੇ ਆਏ, ਸੰਜੇ ਸਿੰਘ ਜੇਲ੍ਹ ਕੱਟ ਕੇ ਆਏ। ਮੈਨੂੰ ਇੱਕ ਤਾਂ ਦੱਸ ਦਿਓ, Mansa ਆਪਣੇ ਪੰਜਾਬ ਦੇ ਵਿਧਾਇਕਾਂ ਨੂੰ ਦੋ ਤਿੰਨ ਨੂੰ ਜੇਲ੍ਹ ਉਹਨਾਂ ਨੂੰ ਦਿਖਾਤੀ।
ਬਈ ਕਿਵੇਂ ਦੇਖਦੇ ਹੋ ਜੀ, ਅੱਜ ਗਣਤੰਤਰਤਾ ਦਿਵਸ ਹੈ, ਕਹਿੰਦੇ ਕਿ ਦੁਨੀਆ ਚੰਦ ਤੇ ਪਹੁੰਚ ਗਈ, ਪਰੇਡ ਹੋ ਰਹੀ ਹੈ, ਵੱਖੋ ਵੱਖ ਤਰੀਕੇ ਦਿਖਾਏ ਜਾ ਰਹੇ ਕਿ ਆਹ ਹੋ ਗਿਆ ਭਾਰਤ ਵਿੱਚ, ਆਹ ਹੋ ਗਿਆ ਪੰਜਾਬ ਦੇ ਵਿੱਚ ਵੀ ਕੀਤੀਆਂ ਜਾ ਰਹੀਆਂ। ਕੀ ਲੱਗਦਾ ਫਿਰ ਇਹ ਸੀਵਰੇਜ, ਨਾਲੀਆਂ, ਗਲੀਆਂ ਇਹਨਾਂ ਚੋਂ ਨਿਕਲੇ ਹਾਲੇ ਪੰਜਾਬ?
ਸਾਨੂੰ ਨਮੋਸ਼ੀ ਹੈ ਜੀ। ਦੇਖੋ, ਅੱਜ ਗਣਤੰਤਰ ਦਿਵਸ ਹੈ, ਸੰਵਿਧਾਨ ਅੱਜ ਦੇ ਕਹਿੰਦੇ ਨਾ ਪਵਿੱਤਰ ਦਿਨ ਹੈ ਸੰਵਿਧਾਨ ਦਾ, ਪਰ ਉਸ ਸੰਵਿਧਾਨ ਨੇ ਸਾਨੂੰ ਆਪਦੇ ਹੱਕ ਲੈਣੇ ਵੀ ਸਿਖਾਏ ਹੈ। Mansa ਜਿਹੜਾ ਸੀਵਰੇਜ ਦੇ ਵਿੱਚ ਆਪਾਂ ਕਹਿ ਦਈਏ ਸਵੀਮਿੰਗ ਪੂਲ ਬਣ ਗਿਆ। ਪਹਿਲਾਂ ਇਹ ਪਾਣੀ ਹੈ ਜਿਹੜਾ ਸੀਵਰੇਜ ਦਾ, ਇਹ ਘਰਾਂ ਦੇ ਬਾਹਰ ਸੀ, ਹੁਣ ਘਰਾਂ ਦੇ ਅੰਦਰ ਵੜਨ ਨੂੰ ਤਿਆਰ ਹੈ। ਸਾਨੂੰ ਸ਼ਰਮ ਆਉਂਦੀ ਹੈ ਕਹਿੰਦੇ ਹੋਏ, ਸਾਡੇ Mansa ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਆਪਦੇ ਘਰ ਦੇ ਬਾਹਰ ਗੋਡੇ ਗੋਡੇ ਪਾਣੀ ਹੈ, ਉਹ ਫੇਰ ਝੂਠ ਦੀ ਰਾਜਨੀਤੀ ਕਰੀ ਜਾਂਦੇ ਆ। ਛੇ ਮਹੀਨੇ ਪਹਿਲਾਂ ਇੱਥੇ ਮੁੱਖ ਮੰਤਰੀ ਪੰਜਾਬ ਆ ਕੇ ਗਏ ਸੀਗੇ, ਐਮਪੀ ਚੋਣਾਂ ਦੇ ਦੌਰਾਨ ਵਾਅਦਾ ਕਰਕੇ ਗਏ ਸੀਗੇ Mansa ਵਾਸੀਆਂ ਨਾਲ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹਦਾ ਪ੍ਰੋਪਰ ਏਜੰਡਾ ਬਣਾ ਕੇ ਮਾਡਰਨ ਸੀਵਰੇਜ ਪਾਇਆ ਜਾਊਗਾ। ਪਰ ਮੈਨੂੰ ਲੱਗਦਾ ਮਾਡਰਨ ਤਾਂ ਇਹਨਾਂ ਨੇ ਪਾਉਣਾ ਹੀ ਕੀ ਸੀ, ਝੂਠ ਦੀ ਗੱਪਾਂ ਦੀ ਸਰਕਾਰ ਨੇ। ਜਿਹੜਾ ਪੁਰਾਣਾ ਸੀਵਰੇਜ ਹੈ ਇਹਨਾਂ ਤੋਂ ਉਹਦੀ ਸਾਂਭ ਸੰਭਾਲ ਨਹੀਂ ਹੋ ਰਹੀ, ਉੱਤੋਂ ਦੀ ਰੋਜ਼ ਨਵੇਂ ਝੂਠ ਬੋਲ ਕੇ। ਕੱਲ੍ਹ ਵਿਧਾਇਕ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਸਾਡੇ Mansa, ਚਾਲੀ ਕਰੋੜ ਇਕਹੱਤਰ ਲੱਖ ਦਾ ਝੂਠ ਆਪਾਂ ਕਹਿ ਦਈਏ ਚਿੱਟਾ ਹਾਥੀ Mansa ਨੂੰ ਹੋਰ ਬੰਨਤਾ। ਇਸ ਪ੍ਰੋਟੈਸਟ ਨੂੰ ਦੇਖਦੇ ਹੋਏ ਵੀ ਇਹ ਕਿਸੇ ਲੋਟ ਪ੍ਰੋਟੈਸਟ ਰੁਕਦੇ, ਮੇਰੀ ਜਾਨ ਬਚ ਜੇ, ਪਰ ਇਹ ਕਦੇ ਨਹੀਂ ਹੋਊਗਾ ਜਿੰਨਾ ਟਾਈਮ ਸਾਡੇ ਸੀਵਰੇਜ ਦਾ ਪੱਕਾ ਹੱਲ ਨਹੀਂ ਹੁੰਦਾ। ਜੋ ਰਾਸ਼ੀ ਹੈ ਉਹ ਨਗਰ ਕੌਂਸਲ ਦੇ ਖਾਤੇ ਜਾ ਕੇ ਟੈਂਡਰ ਨਹੀਂ ਲੱਗਦਾ। ਇਹ ਪ੍ਰੋਟੈਸਟ ਉਵੇਂ ਜ਼ਿਕਰ ਜਾਰੀ ਰਹੂਗਾ। ਅਸੀਂ ਨਰਕ ਭੋਗਣ ਵਾਸਤੇ Mansa ਵਾਸੀ ਮਜਬੂਰ ਆ। ਅੱਜ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਇੱਥੇ ਆਪਾਂ ਕਹਿ ਦਈਏ ਇਕੱਠੀਆਂ ਹੋਈਆਂ। ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਕੱਲੇ ਕੱਲੇ ਦੇ ਘਰ ਦੇ ਵਿੱਚ ਰੋਸ ਹੈ ਇਸ ਪੰਡਾਂ ਦੀ ਸਰਕਾਰ ਨੂੰ ਲੈ ਕੇ।
ਜਿਵੇਂ ਕਹਿੰਦੇ ਕਿ ਮੁੱਖ ਮੰਤਰੀ ਜਿਹੜੀ ਗੱਲ ਜ਼ਬਾਨ ਦੇ ਵਿੱਚੋਂ ਕੱਢ ਦੇਵੇ, ਉਹ ਕੰਮ ਤਾਂ ਵੈਸੇ ਹੀ ਹੋ ਜਾਂਦਾ, ਪਰ ਤੁਹਾਡੇ ਆ ਕੇ ਐਲਾਨ ਕਰਕੇ ਗਏ ਆ ਕਿ ਕੰਮ ਹੋਊਗਾ ਤੇ ਹੋਇਆ ਕਿਉਂ ਨਹੀਂ ਫਿਰ?
ਉਹ ਮੁੱਖ ਮੰਤਰੀ ਹੈ ਨਾ ਜੀ, ਉਹ ਮੁੱਖ ਮੰਤਰੀ ਦੀ ਆਪਾਂ ਕਹਿ ਦਈਏ ਇੱਕ ਮਰਿਆਦਾ ਹੁੰਦੀ ਹੈ। ਇਹਨਾਂ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਤੀਜੇ ਦਿਨ ਹਰੇਕ ਡਿਪਾਰਟਮੈਂਟ ਦਾ ਮੰਤਰੀ ਬਦਲ ਦਿੰਦੇ ਆ। ਇਹਨਾਂ ਨੇ ਅਹੁਦਿਆਂ ਦੀ ਗਰੀਮਾ ਹੀ ਖਤਮ ਕਰਤੀ ਹੈ। ਮੁੱਖ ਮੰਤਰੀ ਕੋਲ ਇਕੱਲੇ ਗੱਪ ਨੇ, ਇਹ ਤਾਂ ਯੂ ਟਰਨ ਦੀ ਸਰਕਾਰ ਹੈ। ਜੋ ਗੱਲ ਕਹਿੰਦੀ ਹੈ ਉਦੋਂ ਪਹਿਲਾਂ ਉਹਨਾਂ ਤੋਂ ਭੱਜਦੀ ਹੈ। ਸਾਡੇ ਵਿਧਾਇਕ ਸਾਹਿਬ ਨੂੰ ਸ਼ਰਮ ਹੋਣੀ ਚਾਹੀਦੀ ਹੈ। ਕੱਲ੍ਹ ਉਹ ਕਹਿੰਦੇ ਸੀ ਕਿ ਚਾਲੀ ਕਰੋੜ ਇਕਹੱਤਰ ਲੱਖ ਆ ਗਿਆ, ਇੱਕ ਸਾਲ ਪਹਿਲਾਂ ਉਹ ਕਹਿੰਦੇ ਸੀ ਮੈਂ ਚੁਤਾਲੀ ਕਰੋੜ ਲਿਆਂਦਾ, ਕਿੱਥੇ ਹੈ? ਦੋ ਦੋ ਵਾਰੀ ਪੈਸੇ ਆ ਗਏ। ਲੋਕ ਤਾਂ ਮਰੇ ਪਏ ਆ, ਸੀਵਰੇਜ ਦੇ ਪਾਣੀ 'ਚ ਲੀਟਣ ਨੂੰ ਤਿਆਰ ਹੈ। ਸ਼ਹਿਰ ਦਾ ਇੱਕ ਵੀ ਕੋਨਾ ਦੇਖ ਲਓ, ਜੋ ਸ਼ਹਿਰ ਦਾ ਵਿਚਾਲਾ ਹੈ, ਦਾਣਾ ਮੰਡੀਆਂ ਦੇ ਵਿੱਚ ਪਾਣੀ ਹੈ, ਵੀਰਨਗਰ ਮੁਹੱਲੇ ਨੇ, ਗੁਰਦੁਆਰਾ ਚੌਂਕ ਜਿੱਥੇ ਸਾਡੇ ਗੁਰਦੁਆਰਾ ਸਾਹਿਬ ਨੇ ਪਵਿੱਤਰ, ਵਾਟਰ ਵਰਕਸ ਰੋਡ ਜਿੱਥੇ ਹਸਪਤਾਲ ਬੈਂਕ ਨੇ, ਲੋਕ ਮਰੇ ਪਏ ਨੇ ਜੀ। ਸੀਵਰੇਜ ਦੇ ਪਾਣੀ ਦੀ ਮੁਸ਼ਕ, ਟਾਇਲਟ ਸੀਲਾਂ ਸੀਟਾਂ ਬੈਕ ਮਾਰਨ ਲੱਗੀਆਂ। ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ। ਤਿੰਨ ਸਾਲ ਹੋ ਗਏ ਝੂਠ ਦੀ ਰਾਜਨੀਤੀ ਕਰਦੇ, ਦੋ ਸਾਲ ਇਹਨਾਂ ਦੇ ਰਹਿ ਗਏ ਹੈ। ਇਹਨਾਂ ਨੂੰ ਝੂਠ ਤੋਂ ਬਾਹਰ ਆ ਕੇ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ ਤੇ ਲੋਕਾਂ ਨਾਲ ਕੀਤੇ ਵਾਅਦੇ ਉਹ ਪੂਰੇ ਕਰਕੇ ਅਮਲੀ ਜਾਮਾ ਪਹਿਨਾਉਣ ਇਸ ਸੀਵਰੇਜ ਦੇ ਮਸਲੇ ਨੂੰ।
ਜਿਵੇਂ ਤੁਹਾਡੇ ਪਹਿਲਾਂ ਵਿਧਾਇਕ ਉੱਤੇ ਵੀ ਇਲਜ਼ਾਮ ਲੱਗੇ ਸੀਗੇ ਸ਼ੁਰੂਆਤ ਦੇ ਵਿੱਚ, ਉਸ ਤੋਂ ਬਾਅਦ ਕੀ ਲੱਗਦਾ, ਕੀ ਪਤਾ ਕਿ ਤੁਹਾਡੇ ਵਿਧਾਇਕ ਦੀ ਸੁਣਵਾਈ ਨਾ ਹੋਵੇ ਉੱਤੇ ਤਾਂ ਨਾ ਕੰਮ ਹੁੰਦੇ ਹੋਣ?
ਦੇਖੋ ਜੀ, ਇਲਜ਼ਾਮ ਲੱਗੇ ਸੀ, ਹੁਣ ਸਾਨੂੰ ਨਹੀਂ ਪਤਾ ਉਹ ਇੱਕ ਪਰਸੈਂਟ ਦੇ ਮਸਲੇ 'ਚ ਵਿਧਾਇਕ ਸਾਹਿਬ ਸਹੀ ਹੈ ਕਿ ਮੁੱਖ ਮੰਤਰੀ ਪੰਜਾਬ ਸਹੀ ਹੈ। ਹਜੇ ਤੱਕ ਇਹਦੀ ਕੋਈ ਕਲੈਰੀਫਿਕੇਸ਼ਨ ਨਹੀਂ। ਵਿਧਾਇਕ ਨੂੰ ਪਹਿਲਾਂ ਮੁੱਖ ਮੰਤਰੀ ਮੂੰਹ ਲਾਉਣੋਂ ਹਟ ਗਏ, ਹੁਣ ਉਹੀ ਮੁੱਖ ਮੰਤਰੀ ਨਾਲ ਫੋਟੋ ਖਿਚਾਈਆਂ ਜਾਂਦੀਆਂ, ਉਹੀ ਦਿੱਲੀ ਦੀ ਆਪਾਂ ਕਹਿ ਦਈਏ ਸਟੇਜਾਂ ਤੇ ਵਿਧਾਇਕ ਸਾਹਿਬ ਜਾਣ ਲੱਗੇ। ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਇਹ ਕਰਪਸ਼ਨ ਬਚਾਉਣ ਆਈ ਸੀ ਸਰਕਾਰ ਕਿ ਕਰਪਸ਼ਨ ਕਰਨ ਆਈ ਸੀ। ਅਸੀਂ ਇੱਕ ਗੱਲ ਹੋਰ ਕਹਿੰਦੇ ਆ, ਇਹਦਾ ਪੱਕੇ ਤੌਰ ਤੇ ਹੱਲ ਸਿਰਫ ਥਰਮਲ ਪਲਾਂਟ ਹੈ। ਇਹ ਐਸਟੀਪੀ ਤੋਂ ਥਰਮਲ ਪਲਾਂਟ ਨੂੰ ਲਾਈਨ ਜਾਣੀ ਚਾਹੀਦੀ ਹੈ, ਪਾਈਪਲਾਈਨ ਹੈ, ਪਰ ਸਾਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਧਾਂਦਲੀ ਹੈ। ਥਰਮਲ ਪਲਾਂਟ ਤੋਂ ਪੈਸੇ ਲਿੱਤੇ ਗਏ ਨਾ ਲਿੱਤੇ ਗਏ ਸਾਨੂੰ ਨਹੀਂ ਪਤਾ, ਪਰ ਇਹਦਾ ਪੱਕੇ ਤੌਰ ਤੇ ਇੱਕੋ ਇੱਕ ਹੱਲ ਹੈ ਕਿ ਐਸਟੀਪੀ ਪਲਾਂਟ ਤੋਂ ਬਣਾ ਵਾਲੀ ਥਰਮਲ ਦੇ ਵਿੱਚ ਪਾਈਪਲਾਈਨ ਜਾਵੇ, ਜੋ ਕਿ ਵਿਧਾਇਕ ਸਾਹਿਬ ਪਵਾ ਸਕਦੇ ਆ। ਪਰ ਕੱਲ ਵਿਧਾਇਕ ਸਾਹਿਬ ਆਪਦੀ ਪੀਸੀ ਦੇ ਵਿੱਚ ਥਰਮਲ ਨੂੰ ਸ਼ੈਲਟਰ ਕਰਦੇ ਨਜ਼ਰ ਆਏ ਹੈ, ਬਲਕਿ ਉਹਨਾਂ ਨੂੰ ਥਰਮਲ ਦੇ ਖਰਚੇ ਦੀ ਫਿਕਰ ਸੀ, ਉਹਨਾਂ ਦਾ ਸਾਲ ਦਾ ਵੀਹ ਕਰੋੜ ਦਾ ਖਰਚਾ। ਜਿਹੜੇ ਲੋਕਾਂ ਦੀ ਜਾਨਾਂ ਦਾ ਕੋਈ ਮੁੱਲ ਹੀ ਨਹੀਂ, ਉਹਨਾਂ ਨੂੰ ਉਹਨਾਂ ਦੀ ਕੋਈ ਚਿੰਤਾ ਨਹੀਂ। ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ, ਜੋ ਕੱਲ ਝੂਠ ਬੋਲਤਾ ਕਿ ਪੰਦਰਾਂ ਫਰਵਰੀ ਤੋਂ ਪਹਿਲਾਂ ਟੈਂਡਰ ਲੱਗ ਜੂਗਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ, ਜੇ ਪੰਦਰਾਂ ਫਰਵਰੀ ਤੋਂ ਪਹਿਲਾਂ ਟੈਂਡਰ ਲੱਗ ਜਾਂਦਾ, ਮੈਂ ਖੁਦ ਵਿਧਾਇਕ ਸਾਹਿਬ ਦਾ ਧੰਨਵਾਦ ਕਰਨ ਜਾਊਂਗਾ, ਪਰ ਜੇ ਪੰਦਰਾਂ ਫਰਵਰੀ ਨੂੰ ਟੈਂਡਰ ਨਹੀਂ ਲੱਗਦਾ ਤਾਂ ਸੋਲਾਂ ਫਰਵਰੀ ਨੂੰ ਨੈਤਿਕਤਾ ਦੇ ਆਧਾਰ ਤੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਵਿਧਾਇਕ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ।
ਇਹ ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਸਰਕਾਰ ਵੇਲੇ ਇਹਨਾਂ ਨੇ ਪ੍ਰਚਾਰ ਕੀਤਾ ਕਿ ਦਿੱਲੀ ਮਾਡਲ ਬਣਾਵਾਂਗੇ, ਹੁਣ ਦਿੱਲੀ ਵਿੱਚ ਫੇਰ ਚੋਣਾਂ ਨੇ, ਉੱਥੇ ਕਹਿ ਰਹੇ ਕਿ ਪੰਜਾਬ ਦੇ ਵਿੱਚ ਬਹੁਤ ਵਿਕਾਸ ਹੋ ਰਿਹਾ, ਹੁਣ ਉਸ ਤਰ੍ਹਾਂ ਫੇਰ ਹੋਰ ਕੰਮ ਕਰਾਂਗੇ। ਪੰਜਾਬ 'ਚ ਵਿਕਾਸ ਹੋਇਆ ਜਿਹੜਾ ਪ੍ਰਚਾਰ ਕਰ ਰਹੇ ਉੱਥੇ?
ਦੇਖੋ ਜੀ, ਲੋਕ ਭਲੀ ਭਾਂਤ ਜਾਣਦੇ ਆ, ਇਹਨਾਂ ਦਾ ਦਿੱਲੀ 'ਚ ਵੀ ਬੁਰਾ ਹਸ਼ਰ ਹੋਊਗਾ। ਹੁਣ ਦਿੱਲੀ 'ਚ ਕੀ ਮਜਬੂਰੀ ਬਣ ਗਈ ਵੀ ਮੁੱਖ ਮੰਤਰੀ ਅਹੁਦੇ ਤੋਂ ਕੇਜਰੀਵਾਲ ਨੂੰ ਅਸਤੀਫਾ ਦੇ ਕੇ ਆਤਿਸ਼ੀ ਜੀ ਨੂੰ ਮੁੱਖ ਮੰਤਰੀ ਬਣਾਉਣਾ ਪੈ ਗਿਆ। ਇਹ ਕਰਪਸ਼ਨ 'ਚ ਸਾਰੇ ਲੱਥਪੱਥ ਹੋ ਚੁੱਕੇ ਆ। ਕੇਜਰੀਵਾਲ ਜੀ ਜੇਲ੍ਹ ਕੱਟ ਕੇ ਆਏ ਇਹਨਾਂ ਦੇ, ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਏ, ਸਤਿੰਦਰ ਜੈਨ ਜੇਲ੍ਹ ਕੱਟ ਕੇ ਆਏ, ਸੰਜੇ ਸਿੰਘ ਜੇਲ੍ਹ ਕੱਟ ਕੇ ਆਏ। ਮੈਨੂੰ ਇੱਕ ਤਾਂ ਦੱਸ ਦਿਓ, ਮਾਨਸਾ ਆਪਣੇ ਪੰਜਾਬ ਦੇ ਵਿਧਾਇਕਾਂ ਨੂੰ ਦੋ ਤਿੰਨ ਨੂੰ ਜੇਲ੍ਹ ਉਹਨਾਂ ਨੂੰ ਦਿਖਾਤੀ। ਇਹ ਕਰਪਸ਼ਨ ਫ੍ਰੀ ਦੀ ਗੱਲ ਕਰਦੇ ਸੀ, ਇਹ ਕਰਪਸ਼ਨ ਨਾਲ ਮੈਂ ਕਹਿੰਦਾ ਸਮਾਰ ਕੇ ਬਾਲਟੀਆਂ ਪਾ ਪਾ ਨਹਾਤੇ ਹੋਏ ਨੇ। ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਕਿਹੜਾ ਪੰਜਾਬ ਮਾਡਲ? ਇਹ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ। ਮੈਂ ਰਾਜਨੀਤੀ ਤੋਂ, ਵਿਕਾਸ ਤੋਂ ਹਟ ਕੇ ਇੱਕ ਗੱਲ ਕਹਿਣਾ, ਸਾਨੂੰ ਸਾਡੀ ਚਾਹੇ ਓਪੋਜੀਸ਼ਨ ਪਾਰਟੀ ਹੈ, ਸਿੱਧੂ ਮੂਸੇਵਾਲਾ ਸਾਡੇ ਮਾਨਸਾ ਦਾ ਨਹੀਂ, ਪੂਰੇ ਪੰਜਾਬ ਦਾ ਨਹੀਂ, ਆਲ ਓਵਰ ਵਰਲਡ ਦਾ ਹੀਰਾ ਸੀ। ਇਸ ਸਰਕਾਰ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਦੀ ਸਿਕਿਉਰਿਟੀ ਵਾਪਸ ਲੈ ਕੇ ਸਾਡਾ ਹੀਰਾ ਪੁੱਤ ਮਰਵਾਤਾ। ਹਜੇ ਵਿਕਾਸ ਦੀ ਗੱਲ ਕਰਦੇ ਆ, ਇਹਨਾਂ ਨੇ ਖੂਨ ਦੇ ਰੰਗ 'ਚ ਰੰਗਤਾ ਪੂਰਾ ਪੰਜਾਬ।
Mansa ਦੇ ਲੋਕਾਂ ਦੇ ਵੀ ਸਵਾਲ ਹੈ ਕਿ ਮੂਸੇਵਾਲੇ ਨੂੰ ਤਾਂ ਹਰਾਇਆ ਸੀਗਾ, ਕਿ ਬਦਲਾਅ ਲਿਆਂਦਾ ਹੈਗਾ, ਕਿ ਕੰਮ ਬਹੁਤ ਕਰੂ ਆਮ ਆਦਮੀ ਪਾਰਟੀ, ਫਿਰ ਕੀਤੇ ਨੇ ਤਰੇਹਠ ਹਜ਼ਾਰ ਵੋਟਾਂ ਨਾਲ ਜਿਤਾਇਆ ਸੀਗਾ।
ਦੇਖੋ ਜੀ, ਇੱਕ ਲੱਖ ਤੇਈ ਵੋਟਾਂ ਇਸ ਵਿਧਾਇਕ ਨੂੰ ਪਈਆਂ ਸੀ, ਡਾਕਟਰ ਵਿਜੇ ਸਿੰਗਲਾ ਨੂੰ ਪੈਂਹਠ ਹਜ਼ਾਰ ਦੇ ਲਗਭਗ ਇਹ ਜਿਤਾਇਆ ਸੀ। ਜਿੱਤਣ ਸਾਰੇ ਵਿਧਾਇਕ ਥਾਪੀਆਂ ਮਾਰਦਾ ਸੀ। ਸਿੱਧੂ ਮੂਸੇਵਾਲੇ ਤੋਂ ਜਿੱਤਿਆ ਸੀ ਨਾ, ਉਹ ਥਾਪੀ ਆਜ਼ਾਦ ਸੀ, ਗੱਡੀ ਤੇ ਚੜ੍ਹ ਕੇ ਥਾਪੀ ਮਾਰੀ, ਪਰ ਮੈਨੂੰ ਲੱਗਦਾ ਉਹ ਇਕੱਲੀਆਂ ਥਾਪੀਆਂ ਹੀ ਰਹਿ ਗਈਆਂ, ਗਰਾਊਂਡ ਲੈਵਲ ਤੇ ਕੱਖ ਨਹੀਂ। ਤਿੰਨ ਸਾਲਾਂ 'ਚ ਅਸੀਂ ਸਾਬਤ ਕਰ ਦੇਣ ਵਿਧਾਇਕ ਸਾਹਿਬ, ਕੋਈ ਆਪਦੀ ਚਿੱਠੀ ਦਿਖਾ ਕੇ, ਕੋਈ ਸਰਕਾਰ ਦਾ ਡਿਪਾਰਟਮੈਂਟ ਦੇ ਥਰੂ ਸਿੰਗਲ ਪੈਸਾ Mansa ਦੇ ਵਿੱਚ ਲੱਗਿਆ ਹੋਵੇ, ਅਸੀਂ ਖੁਦ ਵਿਧਾਇਕ ਸਾਹਿਬ ਦੀ ਵਾਹਵਾਹੀ ਕਰਾਂਗੇ। ਪਰ ਇੱਕ ਪੈਸਾ ਆਪਾਂ ਕਹਿ ਦਈਏ ਲੋਕਾਂ ਨੂੰ ਵਿਕਾਸ ਦਾ ਨਹੀਂ ਦਿਖ ਰਿਹਾ। ਧੱਕੇਸ਼ਾਹੀ ਥਾਂ ਥਾਂ ਤੇ ਹੋ ਰਹੀ ਹੈ। ਲੋਕਾਂ ਨੇ ਨਗਰ ਕੌਂਸਲ ਭੀਖੀ ਦੀ ਚੋਣ ਹੋਈ, ਉੱਥੇ ਇਹ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਜਿੱਤੇ ਨੇ, ਮੂੰਹ ਦੀ ਖਾਈ ਇਹਨਾਂ ਨੇ ਸਮਾਰ ਕੇ। ਉਹੀ ਹਾਲ ਸਾਡੀ ਨਗਰ ਕੌਂਸਲ Mansa ਦਾ ਕਰ ਰੱਖਿਆ। ਇੱਥੇ ਨਾ ਸਾਡਾ ਕੋਈ ਪ੍ਰਧਾਨ ਹੈ, ਕੱਲੀ ਖਿੱਚੋਤਾਣ ਚੱਲ ਰਹੀ ਹੈ ਕੁਰਸੀ ਦੀ, ਸਾਰੇ ਕੰਮ ਠੱਪ ਪਏ ਹੈ। ਜੋ ਪਿਛਲੀਆਂ ਸਰਕਾਰਾਂ ਨੇ ਕੰਮ ਕੀਤੇ ਸੀ ਇਹਨਾਂ ਤੋਂ ਕੱਲੇ ਉਹ ਸਾਹਮਣੇ ਨਹੀਂ ਜਾ ਰਹੇ। ਸਾਨੂੰ ਸ਼ਰਮ ਆਉਂਦੀ ਹੈ ਇਹਨਾਂ ਨੂੰ ਆਪਦਾ ਵਿਧਾਇਕ ਕਹਿੰਦੇ ਹੋਏ ਤੇ ਮੌਜੂਦਾ ਸਰਕਾਰ ਜੋ ਪੰਜਾਬ ਤੇ ਰਾਜ ਕਰ ਰਹੀ।
ਕਿੰਨਾ ਸਮਾਂ ਸੰਘਰਸ਼ ਤੁਹਾਡਾ ਚੱਲੂਗਾ ਤੇ ਇਸ ਤੋਂ ਅਗਲਾ ਰੂਪ ਕੀ ਹੋਊ ਸੰਘਰਸ਼ ਦਾ?
ਸਾਡਾ ਸੰਘਰਸ਼ ਹੈ ਜੀ ਲੋਕਾਂ ਦੇ ਸਹਿਯੋਗ ਨਾਲ, ਪਿਆਰ ਨਾਲ, ਸੀਵਰੇਜ ਦਾ ਪਾਣੀ ਜੋ ਇਹਨਾਂ ਦੇ ਨੱਕ ਤੱਕ ਆ ਗਿਆ, ਉਸ ਤੋਂ ਦੁਖੀ ਹੋ ਕੇ ਸੰਘਰਸ਼ ਬਹੁਤ ਵਿਸ਼ਾਲ ਰੂਪ ਧਾਰਨ ਕਰੂਗਾ। ਵਿਧਾਇਕ ਸਾਹਿਬ ਨੇ ਇਹਨੂੰ ਦੱਬਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਪਰ ਜੇ ਆਉਣ ਵਾਲੇ ਸਮੇਂ 'ਚ ਸੀਵਰੇਜ ਦਾ ਪੱਕਾ ਹੱਲ ਨਾ ਕੀਤਾ ਗਿਆ, ਇਹ ਪੱਕਾ ਹੱਲ ਫੇਰ ਹੋਊਗਾ, ਥਰਮਲ ਨੂੰ ਪਾਈਪਲਾਈਨ ਪਾਈ ਜਾਵੇ, ਨਗਰ ਕੌਂਸਲ 'ਚ ਗ੍ਰਾਂਟ ਦੇ ਪੈਸੇ ਲਿਆਂਦੇ ਜਾਣ, ਪਾਈਪਲਾਈਨਾਂ ਵਾਸਤੇ ਝੂਠੇ ਵਾਅਦੇ ਨਹੀਂ, ਅਸਲੀ ਅਮਲੀ ਜਾਮਾ ਪਹਿਨਾਇਆ ਜਾਵੇ। ਜਦੋਂ ਇਹਦਾ ਪੱਕੇ ਤੌਰ ਤੇ ਹੱਲ ਹੋ ਗਿਆ, ਫੇਰ ਅਸੀਂ ਆਪਦਾ ਧਰਨਾ ਮੁਜ਼ਾਹਰਾ ਚੱਕਾਂਗੇ, ਨਹੀਂ ਸਾਨੂੰ ਕਿਸੇ ਹੱਦ ਤੱਕ ਜਾਣਾ ਪਵੇ, ਅਸੀਂ ਰੋਸ ਮੁਜ਼ਾਹਰੇ ਇਹੀ ਕਰਦੇ ਰਹਾਂਗੇ ਤੇ ਸਰਕਾਰ ਦਾ ਪਿੱਟ ਸਿਆਪਾ ਰੋਜ਼ ਕਰਾਂਗੇ ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ।
ਦੁਨੀਆ ਕਹਿੰਦੇ ਚੰਦ ਤੇ ਪਹੁੰਚ ਗਈ ਹੈ, ਦੁਨੀਆ ਤੇ ਬੁਲਟ ਟ੍ਰੇਨਾਂ ਚੱਲ ਗਈਆਂ ਨੇ, ਭਾਰਤ ਦਾ ਬਹੁਤ ਵਿਕਾਸ ਹੋ ਰਿਹਾ, ਪਰ ਤੁਸੀਂ Mansa ਵਾਲੇ ਸੀਵਰੇਜ ਚੋਂ ਨਿਕਲੇ ਹਲੇ।
ਬਈ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਜਦੋਂ ਇਹ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਬੜੇ ਵਾਅਦੇ ਕੀਤੇ ਸੀ, ਅਸੀਂ Mansa ਦੇ ਵਿੱਚ ਐਂ ਕਰ ਦਾਂਗੇ। ਡਾਕਟਰ ਵਿਜੇ ਸਿੰਗਲਾ ਜੀ ਵੀ ਮੂਸੇ ਵਾਲੇ ਦੇ ਖਿਲਾਫ ਇਹ ਖੜੇ ਹੋਏ ਸੀ, ਜਿਹੜਾ ਕਿ ਐਡੀ ਵੱਡੀ ਸ਼ਖਸੀਅਤ ਸੀ। ਸਭ ਤੋਂ ਪਹਿਲਾਂ ਤਾਂ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਇਹਨਾਂ ਨੇ ਇਹੋ ਜਿਹੀਆਂ ਨਲਾਇਕੀਆਂ ਕੀਤੀਆਂ, ਉਹਦੇ ਡਾਕੂਮੈਂਟ ਜਿਹੜੇ ਕਿ ਇੱਕ ਬਹੁਤ ਹੀ ਉਹ ਹੁੰਦੇ ਕੌਨਫੀਡੈਂਸ਼ੀਅਲ ਚੀਜ਼ਾਂ ਹੁੰਦੀਆਂ ਗੀਆਂ, ਉਹਨੂੰ ਲੀਕ ਕਰਤਾ ਹੈ। ਉਸ ਤੋਂ ਬਾਅਦ ਐਡਾ ਵੱਡਾ Mansa ਦੇ ਲਈ ਇੱਕ ਕਹਿ ਦਈਏ Mansa ਨੇ ਆਪਦਾ ਹੀਰਾ ਗਵਾ ਲਿਆ ਹੈ। ਉਸ ਤੋਂ ਬਾਅਦ ਹੁਣ ਇਹ ਜਿਹੜੀਆਂ ਇਹ ਤਾਂ ਬੁਨਿਆਦੀ ਸਮੱਸਿਆਵਾਂ ਨੇ Mansa ਦੀ, Mansa ਦੀਆਂ ਕੀ ਕਹਿ ਦਈਏ, ਇਹ ਸਾਰੇ ਪੰਜਾਬ ਦੀਆਂ ਹੀ ਇਹ ਬੁਨਿਆਦੀ ਸਮੱਸਿਆਵਾਂ ਨੇ, ਹਜੇ ਤੱਕ ਆਪਾਂ ਇਹਨਾਂ ਦੇ ਵਿੱਚੋਂ ਹੀ ਨਹੀਂ ਬਾਹਰ ਨਿਕਲੇ। ਤੇ ਜਦੋਂ ਪੰਜਾਬ ਸਰਕਾਰ ਆਈ ਸੀਗੀ, ਇੱਥੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀਗਾ ਪੰਜਾਬ ਦੇ ਸਿਰ ਤੇ, ਜੋ ਅੱਜ ਵੱਧ ਕੇ ਲਗਭਗ ਲਗਭਗ ਚਾਰ ਲੱਖ ਕਰੋੜ ਦਾ ਹੋ ਚੁੱਕਿਆ। ਤੇ ਉਹ ਅੱਗੇ ਹੋਰ ਐਡਵਰਟਾਈਜ਼ਮੈਂਟ ਦੇ ਉੱਪਰ ਖਰਚੇ ਕੀਤੇ ਜਾ ਰਹੇ ਹੈਗੇ, ਵੀਹ ਵੀਹ ਹਜ਼ਾਰ ਪੱਚੀ ਪੱਚੀ ਹਜ਼ਾਰ ਕਰੋੜ ਰੁਪਏ ਦੀ ਐਡ ਦਿੱਤੀ ਜਾ ਰਹੀ ਹੈ। ਇਹਨਾਂ ਬੁਨਿਆਦੀ ਸਮੱਸਿਆਵਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ।
ਬਿਲਕੁਲ। ਅੱਛਾ, ਜਿਵੇਂ ਤੁਸੀਂ ਕਹਿੰਦੇ ਕਿ ਮੁੱਖ ਜਿਹੜਾ ਤੁਹਾਡਾ ਵਿਧਾਇਕ ਨੂੰ ਚੁਣਿਆ ਤਰੇਹਠ ਹਜ਼ਾਰ ਖਣੀ ਚੌਂਹਠ ਹਜ਼ਾਰ ਦੇ ਨਾਲ ਤੁਸੀਂ ਲੀਡ ਜਿਤਾਈ ਸੀਗੀ, ਕੀ ਉਦੋਂ ਉਮੀਦ ਸੀਗੀ ਤਾਂ ਲੋਕਾਂ ਨੇ ਵੋਟਾਂ ਪਾਈਆਂ ਕਿ ਇਹ ਕੰਮ ਕਰਨਗੇ, ਬਦਲਾਅ ਆਊਗਾ?
ਬਦਲਾ ਕੀ ਬਾਈ ਜੀ, ਇਹ ਬਸ ਉਹੀ ਗੱਲ ਵੀ ਲੋਕਾਂ ਨੂੰ ਇੱਕ ਜਿਵੇਂ ਕਹਿੰਦੇ ਆ ਐਕਸਪੈਰੀਮੈਂਟ ਕਰਨ ਦੀ ਆਦਤ ਹੈ। ਜਿਹੜਾ ਸਾਡੇ ਮਾਲਵੇ ਦੀ ਧਰਤੀ ਹੈ, ਇੱਥੋਂ ਦੇ ਲੋਕ ਬੜੇ ਤਜਰਬੇਕਾਰ ਨੇ, ਉਹ ਹਰੇਕ ਚੀਜ਼ ਦੇ ਵਿੱਚ ਤਜਰਬਾ ਕਰਕੇ ਦੇਖਣਾ ਚਾਹੁੰਦੇ ਆ। ਇਹੀ ਉਹਨਾਂ ਨੇ ਸਿਆਸਤ ਦੇ ਵਿੱਚ ਵੀ ਕਰਕੇ ਦੇਖਿਆ, ਉਹਨਾਂ ਨੇ ਕਾਂਗਰਸ ਨੂੰ ਵੀ ਦੇਖਿਆ, ਅਕਾਲੀ ਦਲ ਨੂੰ ਵੀ ਦੇਖਿਆ। ਆਮ ਆਦਮੀ ਪਾਰਟੀ ਨੇ ਬੜੇ ਦਾਅਵੇ ਕੀਤੇ ਸੀਗੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ, ਸਕੂਲਾਂ ਨੂੰ ਲੈ ਕੇ, ਹੈਲਥ ਸਿਸਟਮ ਨੂੰ ਲੈ ਕੇ। ਇੱਥੇ ਤੁਸੀਂ ਸਾਡੇ ਸਿਵਲ ਹਸਪੀਟਲ ਦੇ ਵਿੱਚ ਚਲੇ ਜਾਓ, ਉੱਥੋਂ ਤੁਸੀਂ ਜਾ ਕੇ ਦੇਖੋਗੇ ਦਵਾਈਆਂ ਉੱਥੇ ਨਹੀਂ ਮਿਲਦੀਆਂ। ਵਾਅਦੇ ਬੜੇ ਬੜੇ ਕੀਤੇ ਜਾ ਰਹੇ ਹੈਗੇ, ਅਸੀਂ ਦਵਾਈਆਂ ਮੁਫਤ ਕਰਤੀਆਂ, ਇਲਾਜ ਫ੍ਰੀ ਕਰਤਾ, ਸਕੂਲੀ ਸਿੱਖਿਆ ਦਾ ਜਿਹੜਾ ਮੁੱਢਲਾ ਸਟਰਕਚਰ ਹੈ, ਢਾਂਚਾ ਹੈ, ਉਹਨੂੰ ਅਸੀਂ ਬੜਾ ਵਧੀਆ ਬਣਾਤਾ ਹੈ। ਐਮੀਨ ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਜਾਂਦੀ ਹੈ, ਇੱਥੇ ਤੁਸੀਂ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਾਓਗੇ ਨਾ, ਉੱਥੇ ਬੈਂਚ ਨਹੀਂ ਹੈਗੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਬੈਠਣ ਲਈ, ਤੇ ਜਿਹੜੀਆਂ ਬੇਸਿਕ ਚੀਜ਼ਾਂ ਨੇਗੀਆਂ, ਬਿਲਡਿੰਗਾਂ ਢਹੀਆਂ ਪਈਆਂ, ਬਾਥਰੂਮ ਬਾਥਰੂਮਾਂ ਦੇ ਦਰਵਾਜ਼ਿਆਂ ਨੂੰ ਤਾਲੇ ਨਹੀਂ ਹੈਗੇ। ਤੇ ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀਗੀ, ਇਹ ਸਾਰੇ ਵਾਅਦਿਆਂ ਦੇ ਉੱਪਰ ਆਪਦੇ ਫੇਲ ਹੋਏ ਹੈਗੇ। ਇਹਨਾਂ ਨੇ ਇੱਕ ਕਿਸੇ ਕੰਮ ਦੇ ਉੱਪਰ ਇਹ ਆਪਣੇ ਪੂਰ ਨਹੀਂ ਉਤਰੇ।
ਬਾਈ, ਤੁਹਾਡੇ ਬਾਰੇ ਪਤਾ, ਤੁਸੀਂ ਆਮ ਆਦਮੀ ਪਾਰਟੀ ਦੇ ਕੰਪੇਨ ਕਰਦੇ ਰਹੇ ਹੋ।
ਬਿਲਕੁਲ ਜੀ, ਵੱਧ ਚੜ੍ਹ ਕੇ ਕਰੀ ਬਾਈ ਜੀ, ਜੇਬ ਚੋਂ ਪੈਸੇ ਵੀ ਉਡਾਏ, ਸੱਤ ਅੱਠ ਮਹੀਨੇ ਆਪਦੀ ਜੌਬ ਵੀ ਛੱਡ ਕੇ ਰੱਖੀ ਤੇ ਇਨਕਲਾਬਾਂ ਵਾਲੇ ਨਾਰੇ, ਫਰਜ਼ੀ ਨਾਰੇ ਅਸੀਂ ਵੀ ਮਾਰਦੇ ਰਹੇ ਤੇ ਹੁਣ ਉਹ ਨਾਰੇ ਜਿਹੜੇ ਉਹ ਹਵਾਈ ਹੋ ਗਏ। ਜਿਵੇਂ ਭਗਵੰਤ ਮਾਨ ਆ ਜੀ ਟੀਵੀ ਤੇ ਖੜ ਕੇ ਬਹੁਤ ਗੱਲਾਂ ਕਰ ਲੈਂਦਾ ਉਹ ਵੀ ਅਸੀਂ ਇਮਾਨਦਾਰ ਆ, ਆਪਦੇ ਆਪ ਨੂੰ ਇਮਾਨਦਾਰ ਕਹਿਣ ਨਾਲ ਬੰਦਾ ਇਮਾਨਦਾਰ ਨਹੀਂ ਬਣਦਾ। ਇਮਾਨਦਾਰੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਇੱਥੇ ਡੇਢ ਦੋ ਮਹੀਨੇ ਧਰਨਾ ਲੱਗਿਆ ਰਿਹਾ, ਪੂਰੀ ਗਰਮੀ ਦੇ ਵਿੱਚ ਮਾਨਸਾ ਵਾਸੀਆਂ ਨੇ ਧਰਨਾ ਲਾ ਕੇ ਰੱਖਿਆ ਹੋਇਆ ਸੀ ਤੇ ਉਦੋਂ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਸਿਰ ਤੇ ਆ ਗਈਆਂ ਤੇ ਇੱਕ ਮਿੱਠਾ ਚੂਪਾ ਮਾਨਸਾ ਦੇ ਵਾਸੀਆਂ ਨੂੰ ਦੇਤਾ ਜੀ, ਆਹ ਸੁਪਰ ਸਕਸ਼ਨ ਮਸ਼ੀਨ ਲਿਆ ਕੇ ਦੇਤੀ। ਉਹ ਇੱਥੇ ਦਸ ਦਿਨ ਖੜੀ ਰਹੀ ਹੈ ਜੀ। ਗਰੰਟੀ ਕਰਦਾ ਜੇ ਇੱਕ ਵੀ ਪ੍ਰੂਫ ਦੇ ਦੇਣ ਵੀ ਕਦੇ ਇੱਕ ਦਿਨ ਵੀ ਉਹਨੇ ਕੰਮ ਕੀਤਾ ਹੋਵੇ। ਦੋ ਤਿੰਨ ਦਿਨ ਕਚਹਿਰੀ ਰੋਡ ਤੇ ਖੜੀ ਹੈ, ਦੋ ਤਿੰਨ ਦਿਨ ਉਹ ਲਿੰਕ ਰੋਡ ਤੇ, ਆਪਣੇ ਇਸੇ ਰੋਡ ਤੇ ਖੜੀ ਰਹੀ ਹੈ, ਕੰਮ ਉਹਨੇ ਕੁਝ ਨਹੀਂ ਕਰਿਆ। ਕਾਰਨ ਕੀ ਹੈ? ਨਗਰ ਕੌਂਸਲ ਕੋਲੇ ਉਹਨੂੰ ਦੇਣ ਨੂੰ ਤੇਲ ਹੀ ਨਹੀਂ ਸੀ। ਔਰ ਇੱਥੋਂ ਦੇ ਲੋਕਲ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੱਦੇ ਪਹਿਲਾਂ ਉਹਦਾ ਨਵਾਂ ਪ੍ਰਧਾਨ ਲਾਇਆ ਨਗਰ ਕੌਂਸਲ ਦਾ ਵਿਜੇ ਸਿੰਗਲਾ, ਜਿਹੜਾ ਕਿ ਭਗੌੜਾ, ਤੁਹਾਨੂੰ ਪਤਾ ਉਹਨੇ ਸੁਪਰੀਮ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਸਰੈਂਡਰ ਕਰਨ ਦੇ ਲਈ। ਉਦੋਂ ਵੀ ਜਦੋਂ ਉਹ ਪ੍ਰਧਾਨ ਬਣਾਇਆ ਤੇ ਬੜੇ ਦਮ ਜੇ ਮਾਰੇ ਸੀਗੇ ਕਿ ਮੈਂ ਜੀ ਇਮਾਨਦਾਰਾਂ ਸੀ, ਇਮਾਨਦਾਰਾਂ ਨੇ ਨਵਾਂ ਪ੍ਰਧਾਨ ਬਣਾਤਾ, ਜੋ ਕਿੱਥੇ ਹੈ ਜੀ? ਨਾ ਸਥਾਨਕ ਲੀਡਰ ਖੜਦਾ, ਨਾ ਕੋਈ ਐਮਐਲਏ ਖੜਦਾ। ਇੱਕ ਵੀ ਗਲੀ ਮਾਨਸਾ ਸ਼ਹਿਰ ਦੀ ਤੁਸੀਂ ਇਹੋ ਜਿਹੀ ਨਹੀਂ ਹੈਗੀ ਜਿਹੜਾ ਤੁਸੀਂ ਨੰਗੇ ਪੈਰ ਜਾਂ ਤੁਰ ਕੇ ਲੰਘ ਜਾਓ ਉੱਥੇ, ਠੀਕ ਹੈ। ਹੁਣ ਵੀ ਇਹ ਚੂਪਾ ਹੀ ਹੈ ਜਿਹੜੀ ਆ ਚਾਲੀ ਇਕਤਾਲੀ ਕਰੋੜ ਦੀ ਗ੍ਰਾਂਟ ਹੈ, ਛੇ ਮਹੀਨੇ ਪਹਿਲਾਂ ਵੀ ਆਈ ਸੀ, ਹੁਣ ਵੀ ਆ ਗਈ। ਇਹਨਾਂ ਨੇ ਖਾਣੀ ਹੈ, ਇੱਥੋਂ ਹੀ ਖਾ ਜਾਣਗੇ, ਹੀ ਛਕ ਜਾਣਗੇ, ਜਦ ਕਿ ਇਹਨਾਂ ਕੋਲੇ ਕੋਈ ਆਪਦੀ ਡਰਾਇੰਗ ਨਹੀਂ ਹੈਗੀ, ਕੋਈ ਆਪਦੇ ਕੋਲੇ ਪ੍ਰੋਜੈਕਟ ਦਾ ਰੋਡ ਮੈਪ ਨਹੀਂ ਹੈਗਾ। ਇੱਥੋਂ ਤੱਕ ਕਿ ਸੀਵਰੇਜ ਵਿਭਾਗ ਕੋਲੇ ਤਾਂ ਲੋਕਲ ਆਪਦੀ ਡਰਾਇੰਗ ਵੀ ਹੈ ਨਹੀਂ ਕਿ ਸਾਡੇ ਸੀਵਰੇਜ ਦਾ ਖੱਡਾ ਕਿੱਥੇ ਹੈ, ਇਹਦੇ ਗਟਰ ਕਿੱਥੇ ਨੇ। ਜਿੱਥੋਂ ਦਿਲ ਕਰਦਾ ਸੜਕ ਪੱਟ ਲੈਂਦੇ ਆ, ਮੁੜ ਕੇ ਬਣਾਉਂਦੇ ਨਹੀਂ। ਆ ਕਚਹਿਰੀ ਰੋਡ ਆ, ਵੀਆਈਪੀ ਰੋਡ ਆ, ਜਾ ਕੇ ਦੇਖ ਲਓ ਤੁਸੀਂ। ਇੱਥੇ ਪੈਚ ਵਰਕ ਕੀਤਾ ਸੀ, ਚੰਨੀ ਨੂੰ ਤਾਂ ਬੜਾ ਟਰੋਲ ਕੀਤਾ ਇਹਨਾਂ ਨੇ ਸਾਰਿਆਂ ਨੇ ਪੈਚ ਵਰਕ ਦੇ ਨਾਲ। ਮੈਂ ਕਿਸੇ ਦੇ ਪੱਖ ਦੀ ਗੱਲ ਨਹੀਂ ਕਰਦਾ, ਮੈਂ ਆਪਦੇ ਸ਼ਹਿਰ ਦੀ ਗੱਲ ਕਰਦਾ। ਉਹ ਤੁਸੀਂ ਤਿੰਨ ਪੈਚ ਵਰਕ ਕੀਤੇ ਦੇਖ ਲਓ, ਦੋ ਮਹੀਨੇ ਹੋਏ ਨੇ, ਅੱਠ ਲੱਖ ਰੁਪਏ ਦੀ ਕੋਸਟਿੰਗ ਹੈ, ਉਹਦਾ ਕੋਈ ਲੇਬਲ ਨਹੀਂ ਕੱਢਿਆ ਗਿਆ, ਜਿੱਥੇ ਦਿਲ ਕੀਤਾ ਜਿਵੇਂ ਮਰਜ਼ੀ ਉਹ ਬਣਾਤਾ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ ਕਿੱਥੇ ਨੇ, ਜਿਹੜੇ ਦਮਕ ਜੇ ਮਾਰਦੇ ਸੀ ਅਸੀਂ ਇਮਾਨਦਾਰ ਪ੍ਰਧਾਨ ਲਿਆਂਦਾ, ਤੀਜੀ ਵਾਰੀ ਪ੍ਰਧਾਨ ਬਦਲ ਗਿਆ। ਕੱਲੀਆਂ ਕੱਲੜ ਲਾਈਟਾਂ ਲਾ ਕੇ ਸ਼ਹਿਰ ਦਾ ਭਲਾ ਨਹੀਂ ਹੋਣ ਵਾਲਾ। ਇਹਨਾਂ ਕੋਲੇ ਸੋਲਿਡ ਕੋਈ ਰੋਡ ਮੈਪ ਨਹੀਂ ਸੀਵਰੇਜ ਨੂੰ ਸਾਫ਼ ਕਰਨ ਦਾ, ਸੀਵਰੇਜ ਦਾ ਪ੍ਰਬੰਧ ਕਰਨ ਦਾ। ਇੱਕੋ ਇੱਕ ਹੱਲ ਹੈ ਜੀ, ਪੋਲੀਥੀਨ ਬੈਨ ਹੋਵੇ ਔਰ ਟੋਟਲ ਦਾ ਟੋਟਲ ਸੀਵਰੇਜ ਜਿਹੜਾ ਨਵਾਂ ਪਾਉਣਾ ਪਊਗਾ। ਕੋਈ ਇੱਥੋਂ ਡਰੇਨ ਆਊਟ ਕਰਕੇ ਤੁਸੀਂ ਪਾਣੀ ਦਾ ਹੱਲ ਨਹੀਂ ਕਰ ਸਕਦੇ। ਰੀਜ਼ਨ ਕੀ ਹੈ? ਤੀਹ ਪੈਂਤੀ ਸਾਲ ਪੁਰਾਣਾ, ਮੈਂ ਬਿਲਕੁਲ ਜਦੋਂ ਛੋਟਾ ਜਿਹਾ ਸੀ, ਬਤਾਲੀ ਈਅਰ ਦੀ ਏਜ ਹੈ ਮੇਰੀ, ਉਦੋਂ ਇੱਥੇ ਸੀਵਰੇਜ ਪਿਆ ਹੈ। ਉਦੋਂ ਬਾਅਦ ਸੀਵਰੇਜ ਹੀ ਨਹੀਂ ਪਿਆ ਤੇ ਪਾਪੂਲੇਸ਼ਨ ਕਿੰਨੀ ਜ਼ਿਆਦਾ ਵੱਧ ਗਈ ਹੈ, ਪਾਣੀ ਦੀ ਵੇਸਟੇਜ ਕਿੰਨੀ ਵੱਧ ਗਈ, ਕਿੰਨੀਆਂ ਫੈਕਟਰੀਜ਼ ਆ ਗਈਆਂ। ਸੋ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਜਾਂ ਤਾਂ ਸ਼ਹਿਰ ਵਾਸੀ ਇਕੱਠੇ ਹੋ ਜਾਣ, ਨਹੀਂ ਭਾਈ ਰੋਜ਼ ਇੱਥੇ ਤੁਰੇ ਫਿਰੋ। ਤੁਸੀਂ ਜਿਵੇਂ ਪਹਿਲਾਂ ਸਵਾਲ ਕੀਤਾ ਸੀ ਕਿ ਲੋਕ ਚੰਨ ਤੇ ਪਹੁੰਚ ਗਏ, ਪਰ ਮਾਨਸਾ ਵਾਸੀ ਬਾਈ ਹਜੇ ਵੀ ਸੀਵਰੇਜ ਦੇ ਪਾਣੀ 'ਚ ਹੀ ਤੁਰੇ ਫਿਰਦੇ ਆ। ਹਵਾਈ ਗੱਲਾਂ ਨੇ। ਇਮਾਨਦਾਰ ਸਰਕਾਰ ਕਹਾਉਂਦੀ ਆ, ਇਮਾਨਦਾਰੀ ਵਾਲੇ ਕੰਮ ਕਰਕੇ ਦਿਖਾ ਦਿਓ। ਲੋਕਾਂ ਦੇ ਕਟਹਿਰੇ 'ਚ ਖੜ੍ਹ ਕੇ ਵੋਟਾਂ ਮੰਗੀਆਂ, ਮੈਂ ਉਹਨਾਂ 'ਚੋਂ ਇੱਕ ਬੰਦਾ ਸੀ। ਅੱਜ ਲੋਕ ਸਾਡੀਆਂ ਬਾਹਾਂ ਮਰੋੜਦੇ ਨੇ ਤੇ ਇਹ ਹਵਾ 'ਚੋਂ ਹੀ ਲੰਘ ਜਾਂਦੇ ਨੇ। ਸਾਰੀਆਂ ਗੱਲਾਂ ਝੂਠ ਦਾ ਪਲੰਦਾ ਸੀਗੀਆਂ, ਲੋਕਾਂ ਦੀਆਂ ਸਿਕਿਉਰਟੀਆਂ ਇਹਨਾਂ ਨੂੰ ਚੁੱਭਦੀਆਂ ਸੀ, ਲੋਕਾਂ ਦੇ ਹੂਟਰ ਵੱਜਦੇ ਇਹਨਾਂ ਨੂੰ ਚੁੱਭਦੇ ਸੀ। ਆਪਦੇ ਵਾਰੀ ਉਹੀ ਕੁਛ ਹੋਈ ਜਾਂਦਾ। ਬਾਕੀ ਸਾਰੇ ਸ਼ਹਿਰ ਦਾ ਹਾਲ ਤੁਹਾਡੇ ਸਾਹਮਣੇ ਹੀ ਹੈ। ਆਪਾਂ ਸਾਰੇ ਸ਼ਹਿਰ ਵਾਸੀ ਤੋਂ ਦੁਖੀ ਹਾਂ। ਅਸੀਂ ਕਿਸੇ ਟਾਈਮ ਕੰਪੇਨ ਕੀਤੀ ਰੱਜ ਕੇ ਇਹਨਾਂ ਦੇ ਲਈ ਤੇ ਅੱਜ ਇਹਨਾਂ ਦੇ ਜੇ ਖਿਲਾਫ ਖੜਿਆ ਤਾਂ ਉਹਦਾ ਕੋਈ ਰੀਜ਼ਨ ਹੈਗਾ।
ਆਪਣੀ ਕੋਈ ਨਿੱਜੀ ਮਫਾਦ ਨਹੀਂ, ਅੱਜ ਤੱਕ ਕੋਈ ਨਿੱਜੀ ਕੰਮ ਨਹੀਂ ਲਿਆ। ਕੰਮ ਕੀ ਹੈ? ਸ਼ਹਿਰ ਦੇ ਕੰਮ ਨੇ, ਲੋਕਾਂ ਦੇ ਕੰਮ ਨੇ, ਜਿਹੜਾ ਇੱਕ ਵੀ ਵਫਾ ਨਹੀਂ ਹੋਇਆ ਇਹਨਾਂ ਦਾ ਵਾਅਦਾ ਕੀਤਾ ਹੋਇਆ।
ਜਿਵੇਂ ਜਿਵੇਂ ਕਹਿੰਦੇ ਕਿ ਮੁੱਖ ਮੰਤਰੀ ਜਿਹੜੀ ਗੱਲ ਆਪਣੀ ਜ਼ਬਾਨ ਦੇ ਵਿੱਚੋਂ ਕਹਿ ਦੇਵੇ ਉਹ ਪੁਗਾਉਣੀ ਪੈਂਦੀ ਹੈ ਜਾਂ ਉਹ ਖੁਦ ਹੀ ਅਫਸਰ ਕਰ ਦਿੰਦੇ ਆ, ਪਰ ਕੀ ਲੱਗਦਾ ਮੁੱਖ ਮੰਤਰੀ ਦੀ ਜ਼ਬਾਨ ਦੀ ਕੋਈ ਮੁੱਲ ਨਹੀਂ ਕਿ ਮੁੱਖ ਮੰਤਰੀ ਦੀ ਚੱਲਦੀ ਨਹੀਂ?
ਦੇਖੋ, ਮੁੱਖ ਮੰਤਰੀ ਦੀ ਜਿਹੜੀ ਜ਼ੁਬਾਨ ਸੀਗੀ, ਉਹ ਲੋਕਾਂ ਨੂੰ ਗੱਲ ਗੱਲਾਂ ਦੇ ਵਿੱਚ ਬੰਨਣ ਦੇ ਵਿੱਚ ਬੜੀ ਕਾਬਲੀਅਤ ਰੱਖਦੇ ਆ ਮੁੱਖ ਮੰਤਰੀ ਸਾਹਿਬ, ਸ਼ੁਰੂ ਤੋਂ ਆਪਦੀ ਕਮੇਡੀ ਤੋਂ ਲੈ ਕੇ ਹੁਣ ਵੀ ਬੰਨ ਲੈਂਦੇ ਨੇ, ਪਰ ਉਹ ਜ਼ੁਬਾਨ ਹੈ ਜਿਹੜੀ ਉਹ ਟੀਵੀ ਤੱਕ ਜਾਂ ਇਸ਼ਤਿਹਾਰਾਂ ਤੱਕ ਹੀ ਰਹਿ ਗਈ, ਲੋਕਾਂ ਦੇ ਵਾਅਦਿਆਂ ਤੱਕ ਉਹ ਪਹੁੰਚੀ ਨਹੀਂ ਹੈਗੀ ਜਿਹੜੀ ਜਿਹੜੀ ਜ਼ੁਬਾਨ ਹੈ ਉਹਨਾਂ ਦੀ। ਜੀ
ਇਸ ਤੋਂ ਬਾਅਦ ਕੀ ਸੰਘਰਸ਼ ਕਰੋਗੇ, ਵੱਡੇ ਪੱਧਰ ਤੇ ਕੀ ਕੀਤਾ ਜਾਊਗਾ ਜੇਕਰ ਨਹੀਂ?
ਦੇਖੋ ਜੀ, ਸ਼ਹਿਰ ਵਾਸੀਆਂ ਦੇ ਨਾਲ ਆ, ਸ਼ਹਿਰ ਵਾਸੀ ਇਕੱਠੇ ਹੋ ਕੇ ਸਾਰਾ ਸ਼ਹਿਰ ਸੀਲ ਕਰਨ, ਜਿਹੜੇ ਇੱਥੋਂ ਦੇ ਲੋਕਲ ਲੀਡਰ ਨੇ, ਖਾਸ ਕਰਕੇ ਮੌਜੂਦਾ ਸਰਕਾਰ ਦੇ, ਕਿਉਂਕਿ ਰਿਸਪੌਂਸਿਬਿਲਟੀ ਜਿਹੜੀ ਐਟ ਏ ਟਾਈਮ ਜਿਹੜੀ ਸਰਕਾਰ ਚੱਲ ਰਹੀ ਆ ਉਹਨਾਂ ਦੀ ਆ, ਤਾਂ ਉਹਨਾਂ ਨੂੰ ਘੇਰਾਂਗੇ ਜੀ। ਜਿਵੇਂ ਸ਼ਹਿਰ ਵਾਸੀ ਤੇ ਆਪਣੀ ਇਹ ਜਥੇਬੰਦੀ ਆਪਣਾ ਪਲਾਨ ਦਊਗੀ, ਉਹਦੇ ਨਾਲ ਆ ਜੀ।
ਤਾਂ Mansa ਦੇ ਵਿੱਚ ਗੱਲਬਾਤ ਕਰਦੇ ਆ, ਜਿਹੜਾ ਵੱਡਾ ਪ੍ਰਦਰਸ਼ਨ ਚੱਲ ਰਿਹਾ, ਨਾਲ ਹੀ ਗੱਲਬਾਤ ਨਾਜਰ ਸਿੰਘ Mansa ਜੀ ਪਹੁੰਚੇ ਨੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜੀ, ਕਾਰਨ ਕੀ ਹੈ? ਜਿਵੇਂ ਕਹਿੰਦੇ ਆ ਕਿ ਚਾਲੀ ਕਰੋੜ ਦਾ ਐਲਾਨ, ਕਦੇ ਚੁਤਾਲੀ ਕਰੋੜ ਦਾ ਐਲਾਨ, ਉਹ ਕਿੱਥੇ ਨੇ ਪੈਸੇ, ਕਿਉਂ ਨਹੀਂ ਹੱਲ ਹੋ ਰਹੇ ਇੱਥੇ?
ਦੇਖੋ, ਜਿਹੜਾ ਕੋਈ ਵੀ ਸਮੱਸਿਆ ਜਦੋਂ ਪੈਦਾ ਹੁੰਦੀ ਹੈ ਨਾ, ਉਹਦੇ ਵਿੱਚ ਕੁਦਰਤੀ ਤੌਰ ਤੇ ਕਿਸੇ ਦਾ ਵੈਸਟਡ ਇੰਟਰਸਟ ਵੀ ਹੋ ਸਕਦਾ ਹੁੰਦਾ ਹੈ, ਪਰ ਇੱਥੇ ਵੈਸਟਡ ਇੰਟਰਸਟ ਤੋਂ ਇਲਾਵਾ ਲੋਕਾਂ ਦੀ ਅਣਗਹਿਲੀ ਬਹੁਤ ਵੱਡੀ ਹੈ। ਸੀਵਰ ਹੁੰਦਾ ਹੈ ਗੰਦਾ ਪਾਣੀ ਲੈ ਕੇ ਜਾਣ ਵਾਸਤੇ, ਨਾ ਕਿ ਉਹਦੇ ਵਿੱਚ ਲਿਫਾਫੇ ਸਿੱਟਣ ਵਾਸਤੇ, ਸੋਲਿਡ ਵੇਸਟ ਸੁੱਟਣ ਵਾਸਤੇ। ਇੱਥੋਂ ਤੱਕ ਬੋਤਲਾਂ, ਰਜਾਈਆਂ ਤੱਕ ਉਹਦੇ ਵਿੱਚੋਂ ਮਿਲੀ ਜਾਂਦੀਆਂ, ਕੱਪੜੇ ਤੱਕ ਮਿਲੀ ਜਾਂਦੇ ਨੇ। ਇਸ ਕਰਕੇ ਥੋੜ੍ਹੀ ਜਿਹੀ ਤਾਂ ਕੁਦਰਤੀ ਤੌਰ ਤੇ ਹੈ, ਇਸ ਵਿਗਾੜ 'ਚ ਸਾਡਾ ਆਪਣਾ ਹੱਥ ਵੀ ਹੈਗਾ। ਨੰਬਰ ਦੋ ਤੇ ਗੌਰਮੈਂਟ ਲੈਵਲ ਤੇ ਕੰਪਨੀ ਹਾਇਰ ਕੀਤੀ ਹੋਈ ਹੈ ਜਿਹੜੀ ਸੀਵਰ ਦਾ ਹੱਲ ਰੱਖਣ ਵਾਸਤੇ, ਉਹਦੀ ਮੇਨਟੇਨੈਂਸ ਹੈ, ਆਪਰੇਸ਼ਨ ਆ, ਉਹ ਕਰਨੀ ਹੈ। ਹੁਣ ਦੂਜੇ ਪਾਸੇ ਜਿਹੜੀਆਂ ਡਰੇਨਸ ਨੇ ਉੱਪਰ ਸੜਕਾਂ ਦੇ ਵਗਦੀਆਂ, ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਮਿਊਨਿਸਪਲ ਕਮੇਟੀ ਨੂੰ। ਹੁਣ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਤਾਂ ਆਪ ਦਾ ਜੋ ਵੀ ਹੈ ਨਾਲੀ 'ਚ ਧੱਕ ਕੇ ਸੀਵਰ 'ਚ ਬੰਦ ਬੰਦ ਕਰ ਦਿੰਦੇ ਨੇ, ਤੇ ਉਸ ਤੋਂ ਬਾਅਦ ਉਹ ਓਬਜੈਕਸ਼ਨ ਰੇਜ਼ ਕਰਦੇ ਆ ਵੀ ਇਹਦੇ ਵਿੱਚ ਲਿਫਾਫੇ ਆ ਗਏ ਜੀ, ਇਹ ਆ ਗਏ ਜੀ। ਇਹ ਪਹਿਲੀ ਗੱਲ ਤਾਂ ਇਹ ਹੈ ਵੀ ਸੀਵਰ ਨੂੰ ਠੀਕ ਕਰਨ ਵਾਸਤੇ ਇੱਕੋ ਹੀ ਏਜੰਸੀ ਹੋਣੀ ਚਾਹੀਦੀ ਹੈ, ਉਹ ਚਾਹੇ ਮਿਊਨਿਸਪਲ ਕਮੇਟੀ ਹੋਵੇ। ਵੈਸੇ ਤਾਂ ਹੋਣੀ ਮਿਊਨਿਸਪਲ ਕਮੇਟੀ ਚਾਹੀਦੀ ਹੈ ਜਦੋਂ ਉਹ ਸ਼ਹਿਰ ਦੀ ਅਪਕੀਪ ਵਾਸਤੇ ਰਿਸਪੌਂਸੀਬਲ ਨੇ। ਜਿਹੜੀ ਅਸੀਂ ਕਮੇਟੀ ਬਣਾਉਣੇ ਆ, ਐਮ ਸੀ ਬਣਾਉਣੇ ਆ, ਪ੍ਰਧਾਨ ਬਣਦਾ ਹੈ, ਉਹ ਇਸੇ ਵਾਸਤੇ ਹੁੰਦਾ। ਐਡਾ ਵੱਡਾ ਡਿਪਾਰਟਮੈਂਟ ਹੈ ਅਰਬਨ ਲੋਕਲ ਬਾਡੀਜ਼ ਦਾ, ਉਹ ਇਸੇ ਵਾਸਤੇ ਹੀ ਹੁੰਦਾ। ਪਰ ਉਸ ਤੋਂ ਜੇ ਕੋਈ ਨਹੀਂ ਹੋ ਰਿਹਾ ਕੰਮ ਜਾਂ ਉਹਨਾਂ ਦੀ ਬਦਨੀਤੀ ਹੈ, ਕਿਤੇ ਨਾ ਕਿਤੇ ਕਿਸੇ ਦਾ ਕੋਈ ਇੰਟਰਸਟ ਹੁੰਦਾ ਜਾਂ ਇਹ ਕਹ ਲਓ ਨਲਾਇਕੀ ਹੁੰਦੀ ਹੈ ਵੀ ਜਿਹੜੇ ਉਹਨਾਂ ਨੂੰ ਇਸ ਤਰੀਕੇ ਨਾਲ ਜਣੀ ਬਰਦਾਸ਼ਤ ਕਰੀ ਜਾਂਦੇ ਨੇ। ਤੇ ਹੁਣ ਜਦੋਂ ਬਰਦਾਸ਼ਤ ਤੋਂ ਮਾਦਾ ਬਾਹਰ ਹੋ ਗਿਆ ਤਾਂ ਕੁਦਰਤੀ ਹੈ ਲੋਕਾਂ ਨੇ ਇਕੱਠੇ ਹੋ ਕੇ ਅੱਜ ਇਹ ਛੱਬੀ ਜਨਵਰੀ ਨੂੰ ਜਦੋਂ ਕਿ ਦਿਹਾੜਾ ਮਨਾਇਆ ਜਾ ਰਿਹਾ ਹੈ, ਤਾਂ ਦੂਜੇ ਪਾਸੇ ਜਿਹੜੀ ਲੋਕ ਪ੍ਰੋਟੈਸਟ ਤੇ ਉਤਰੇ ਹੋਏ ਨੇ, ਕਿਉਂਕਿ ਗਣਤੰਤਰ ਦਿਵਸ ਦੇ ਮੌਕੇ ਜਿਹੜੇ ਸੰਵਿਧਾਨ ਲਾਗੂ ਹੋਇਆ ਸੀ, ਸੰਵਿਧਾਨ ਨੇ ਜਿੱਥੇ ਸਾਨੂੰ ਕੋਈ ਜ਼ਿੰਮੇਵਾਰੀਆਂ ਦਿੱਤੀਆਂ, ਉੱਥੇ ਸਾਡੇ ਕੁਝ ਹੱਕ ਵੀ ਨੇ। ਉਹ ਹੱਕ ਲੈਣ ਲਈ ਅੱਜ ਛੱਬੀ ਜਨਵਰੀ ਨੂੰ ਇਹ ਸ਼ਹਿਰੀਆਂ ਵੱਲੋਂ ਇਕੱਠ ਕੀਤਾ ਗਿਆ।
ਜਿਵੇਂ ਅਕਸਰ ਕਹਿੰਦੇ ਨੇ ਕਿ ਜਦੋਂ ਮੁੱਖ ਮੰਤਰੀ ਦੇ ਮੂੰਹ 'ਚ ਜਿਹੜੀ ਗੱਲ ਨਿਕਲ ਜਾਵੇ ਉਹ ਪੂਰੀ ਹੁੰਦੀ ਹੁੰਦੀ ਹੈ। ਮੁੱਖ ਮੰਤਰੀ ਖੁਦ ਆ ਕੇ ਇੱਥੇ ਐਲਾਨ ਕਰਦੇ ਨੇ ਕਿ ਆਹ ਕੰਮ ਹੋਊਗਾ, ਆਹ ਕੰਮ ਹੋਊਗਾ, ਫਿਰ ਕੀ ਕਾਰਨ ਮੰਨਦੇ ਹੋ, ਮੁੱਖ ਮੰਤਰੀ ਨਹੀਂ ਚੱਲਦੀ ਕਿ ਕੋਈ ਹੋਰ ਕਾਰਨ ਹੈ ਇਹਦੇ ਵਿੱਚ?
ਮੁੱਖ ਮੰਤਰੀ ਦੇ ਮੂੰਹੋਂ ਤਾਂ ਹੁਣ ਤੱਕ ਬਹੁਤ ਕੁਝ ਨਿਕਲਿਆ, ਉਹ ਤਾਂ ਇਹ ਕਹਿੰਦੇ ਸੀ ਵੀ ਜਿਹੜਾ ਬਾਦਲਾਂ ਦਾ ਰਿਜ਼ੋਰਟ ਹੈ, ਹੋਟਲ ਹੈ ਸੁੱਖ ਵਿਲਾਸ, ਵੀ ਉਹਨੂੰ ਸਕੂਲ 'ਚ ਕਨਵਰਟ ਕਰ ਦਿਆਂਗੇ, ਤੇ ਫਿਰ ਕਿੱਥੇ ਗਿਆ? Is it possible? ਤੁਸੀਂ ਉਹਦੀ ਇਹ ਇਨਕੁਆਇਰੀ ਤਾਂ ਕਰ ਸਕਦੇ ਹੋ ਵੀ ਤੁਹਾਡੇ ਕੋਲੇ ਪੈਸਾ ਕਿੱਥੋਂ ਆਇਆ, ਜਾਂ ਤੁਹਾਡਾ ਕੋਈ এনवायरमेंਟਲ ਲਾਜ਼ ਨੂੰ ਵਾਇਲੇਸ਼ਨ ਕਰਕੇ ਬਣਿਆ ਹੋਵੇ, ਉਹਦਾ ਐਕਸ਼ਨ ਤਾਂ ਲੈ ਸਕਦੇ ਆ। ਤੁਸੀਂ ਕਿਸੇ ਪ੍ਰਾਪਰਟੀ ਕਿਵੇਂ ਦੱਬ ਸਕਦੇ ਹੋ? ਠੀਕ ਹੈ, ਜਦੋਂ ਕਿ ਸਾਡੀ ਟੂਰਿਜ਼ਮ ਡਿਪਾਰਟਮੈਂਟ ਹੈ, ਸਾਡਾ ਇੰਡੀਆ ਦੇ ਵਿੱਚ ਸੌ ਤਰ੍ਹਾਂ ਦੇ ਡਿਪਾਰਟਮੈਂਟ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਾਂ ਇਹ ਕਹਿ ਲਓ ਵੀ ਡਿਵੈਲਪ ਕਰਨਾ ਹੁੰਦਾ ਵੀ ਸਾਡੇ ਵਧੀਆ ਹੋਟਲ ਆਉਣ, ਰਿਜ਼ੋਰਟ ਆਉਣ, ਲੋਕ ਉੱਥੇ ਜਾ ਕੇ ਆਪਦਾ ਆਨੰਦ ਮਾਣਨ, ਰਹਿਣ। ਪਰ ਇਹ ਕਿੱਡੀ ਜੇ ਦੇਖਿਆ ਜਾਵੇ ਇਲੀਗਲ ਤੇ ਹਾਸੋਹੀਣੀ ਸਟੇਟਮੈਂਟ ਹੈ। ਇਸ ਤਰੀਕੇ ਨਾਲ ਇੱਥੇ ਕਹਿ ਗਏ ਵੀ ਸੀਵਰ ਸਾਰਾ ਹੱਲ ਹੋ ਜਾਊਗਾ, ਜਦੋਂ ਕਿ ਕਰੋਸਪੋਂਡੈਂਸ ਨਾਲ ਉਹਨਾਂ ਦੀਆਂ ਫਾਈਲਾਂ ਭਰੀਆਂ ਪਈਆਂ। ਜੇ ਮੈਂ ਤੁਹਾਨੂੰ ਦਿਖਾਵਾਂ, ਪਿਛਲੀ ਸਰਕਾਰ ਤੋਂ ਲੈ ਕੇ ਆ ਜਿਹੜਾ ਛੱਪੜ ਦਾ ਮਸਲਾ ਸੀ, ਇਹ ਪਹਿਲਾਂ ਹਾਈਲਾਈਟ ਕੀਤਾ, ਫਿਰ ਸਾਰੀਆਂ ਚਿੱਠੀਆਂ ਲਿਖ ਲਿਖ, ਡੀਓ ਲਿਖ ਲਿਖ ਮੁੱਖ ਮੰਤਰੀ ਦੇ, ਚੀਫ ਸੈਕਟਰੀ ਦੇ ਧਿਆਨ 'ਚ ਲਿਆਉਂਦੇ ਰਹੇ। ਪਰ ਉਸ ਵੇਲੇ ਫਿਰ ਵੀ ਸੀ ਮੇਰਾ ਜਿਹੜਾ ਇੰਟਰਸਟ ਸੀਗਾ, ਮੇਰੀ ਕੰਸੰਟਰੇਸ਼ਨ ਸੀ, ਉਹ ਕੂੜੇ ਕਰਕਟ ਦਾ ਚੰਗਾ ਜਾਣੀ ਮਤਲਬ ਕਿ ਪ੍ਰਬੰਧ ਕਰਨ ਦਾ ਸੀ, ਤਾਂ ਕਿ ਜਿੱਥੇ ਪਾਣੀ ਦੀ ਡਿਸਪੋਜ਼ਲ ਹੁੰਦੀ ਆ ਉਹਦੇ ਵਿੱਚ ਮਿਕਸ ਨਾ ਹੋਵੇ। ਪਰ ਹੁਣ ਨਾਲ ਸਮੱਸਿਆ ਸੀਵਰ ਦੀ ਵੀ ਇਸ ਲੈਵਲ ਤੇ ਹੋ ਗਈ ਹੈ ਵੀ ਕਈ ਜਗ੍ਹਾ ਤਾਂ ਲੋਕਾਂ ਨੂੰ ਆਪਦੇ ਘਰਾਂ 'ਚ ਵੜਨਾ ਮੁਸ਼ਕਲ ਹੈ। ਯਾਰ ਉਹ ਵੀ ਤਾਂ ਸ਼ਹਿਰ ਦੇ ਲੋਕ ਨੇ, ਉਹ ਵੀ ਇੱਥੇ ਜੰਮੇ ਨੇ, ਉਹਨਾਂ ਦੇ ਵੀ ਕੋਈ ਅਧਿਕਾਰ ਨੇ। ਇਸ ਕਰਕੇ ਅੱਜ ਸ਼ਹਿਰੀਆਂ ਨੇ ਜਾਣੀ ਸਾਰਿਆਂ ਨੇ ਕਲੈਕਟਿਵ ਲੈਵਲ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ, ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਆਪਦੇ ਇੰਟਰਸਟ ਛੱਡ ਕੇ ਅੱਜ ਇੱਥੇ ਇਕੱਠ ਕੀਤਾ ਛੱਬੀ ਜਨਵਰੀ ਨੂੰ, ਤਾਂ ਕਿ ਇਹ ਆਵਾਜ਼ ਲੋਕਾਂ ਤੱਕ ਪਹੁੰਚੇ ਤੇ ਸੀਵਰ ਦਾ ਕੋਈ ਹੱਲ ਹੋ ਸਕੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਮਾਨਸਾ ਦਾ ਸੀਵਰੇਜ ਦਾ ਮੁੱਦਾ ਤੁਸੀਂ ਲਗਾਤਾਰ ਦੇਖ ਰਹੇ ਹੋ, ਉੱਥੇ ਪੰਜਾਬ ਸਟੂਡੈਂਟ ਯੂਨੀਅਨ ਤੋਂ ਹਰਵਿੰਦਰ ਕੌਰ ਪਹੁੰਚੇ ਨੇ। ਕਿਵੇਂ ਦੇਖਦੇ ਹੋ ਭੈਣੇ, ਜਿਹੜਾ ਮਤਲਬ ਅੱਜ ਗਣਤੰਤਰਤਾ ਦਿਵਸ ਆ ਤੇ ਦੂਸਰੇ ਪਾਸੇ ਲੋਕ ਮਾਰਚ ਕਰ ਰਹੇ ਆ ਸੀਵਰੇਜ ਨੂੰ ਲੈ ਕੇ?
ਜਿੱਥੇ ਅੱਜ ਲੋਕ ਗਣਤੰਤਰ ਦਿਵਸ ਦੀਆਂ ਜਸ਼ਨ ਮਨਾ ਰਹੇ ਨੇਗੇ, ਅੱਜ ਮਾਨਸਾ ਦੇ ਲੋਕ ਨੇ ਜਿਹੜੇ ਉਹੀ ਸੀਵਰੇਜ ਦੇ ਇਸ਼ੂ ਨੂੰ ਲੈ ਕੇ, ਸਮੱਸਿਆ ਨੂੰ ਲੈ ਕੇ ਜਿਹੜਾ ਅੱਜ ਉਹ ਇਹ ਧਰਨਾ ਆ ਜਿਹੜਾ ਲਗਾਇਆ ਗਿਆ, ਲੋਕਾਂ ਨੇ ਰੋਸ ਪ੍ਰਦਰਸ਼ਨ ਆ ਜਿਹੜਾ ਇਹ ਜ਼ਾਹਿਰ ਕੀਤਾ ਗਿਆ ਆ। ਅੱਜ ਜਦੋਂ ਅਸੀਂ ਦੇਖਦੇ ਹਾਂ ਵੀ ਇਹ ਸੀਵਰੇਜ ਦਾ ਇਸ਼ੂ ਆ ਜਿਹੜਾ, ਇਹ ਸਮੱਸਿਆ ਆ, ਇਹ ਐਵੇਂ ਕਿਉਂ ਪਈ ਆ, ਇਸ ਦੇ ਪਿੱਛੇ ਅਸੀਂ ਦੇਖਦੇ ਹਾਂ ਵੀ ਦੋ ਕਾਰਨ ਨੇਗੇ। ਜਿਹੜਾ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਰਪਟ ਆ ਸਿਰੇ ਦਾ, ਗ੍ਰਾਂਟਾਂ ਨੇਗੀਆਂ ਜਿਹੜੀਆਂ ਉਹ ਖਾ ਰਹੇ ਨੇਗੇ, ਤੇ ਦੂਜਾ ਨਾ ਹੀ ਸਰਕਾਰ ਦੀ ਇਸ ਨੂੰ ਲੈ ਕੇ ਕੋਈ ਨੀਤੀ ਆ। ਇਹ ਸਿਰਫ ਸਾਡੇ ਇਕੱਲਾ ਸਿਰਫ ਮਾਨਸੇ ਦਾ ਨਹੀਂ ਹੈਗਾ, ਇਹ ਜੇ ਪਿੰਡਾਂ 'ਚ ਦੇਖ ਲਈਏ ਜਾਂ ਹੋਰ ਸ਼ਹਿਰਾਂ ਦੇ ਵਿੱਚ ਇਹ ਇਸ਼ੂ ਆ ਜਿਹੜਾ, ਇਹ ਸਮੱਸਿਆ ਜਿਹੜੀ ਪਈ ਉਹ ਹੈਗੀ ਆ, ਤੇ ਨਾ ਹੀ ਇਹਦਾ ਕੋਈ ਹੱਲ ਕੀਤਾ ਜਾ ਰਿਹਾ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਜਦੋਂ ਬਾਰਿਸ਼ ਆਉਂਦੀ ਆ ਤਾਂ ਉੱਦਾਂ ਵੀ ਬਿਨਾਂ ਬਾਰਿਸ਼ ਤੋਂ ਵੀ ਜਿਹੜੇ ਇੱਧਰਲੇ ਇਲਾਕੇ ਨੇਗੇ ਉੱਥੇ ਪਾਣੀ ਆ ਜਿਹੜਾ ਉਹ ਖੜਾ ਪਿਆ ਆ, ਤੇ ਜਿਹਦੇ ਕਰਕੇ ਲੋਕ ਨੇਗੇ ਜਿਹੜੇ ਉਹ ਸਮੈਲ ਵਾਲੀ ਜਗ੍ਹਾ ਤੇ ਜਿਹੜਾ ਰਹਿ ਰਹੇ ਨੇਗੇ, ਤੇ ਲੋਕਾਂ ਨੂੰ ਗੰਭੀਰ ਬਿਮਾਰੀਆਂ ਲੱਗਣ ਦੀ ਵੀ ਜਿਹੜੀ ਸਮੱਸਿਆ ਆ ਜਿਹੜੀ ਉਹ ਪੈਦਾ ਹੋਵੇਗੀ। ਤੇ ਦੂਜਾ ਜਦੋਂ ਇੱਥੇ ਪਾਣੀ ਖੜਦਾ ਵੀ ਆ ਤਾਂ ਇੱਥੇ ਜਿਹੜਾ ਬਾਜ਼ਾਰ ਆ ਇੱਕ ਤਰ੍ਹਾਂ ਦਾ ਬੰਦ ਹੋ ਜਾਂਦਾ ਤੇ ਦੁਕਾਨਦਾਰਾਂ ਨੂੰ ਵੀ ਇਹਦਾ ਨੁਕਸਾਨ ਆ ਜਿਹੜਾ ਝੱਲਣਾ ਪੈਂਦਾ ਆ, ਆਮ ਜਨਤਾ ਨੂੰ ਵੀ।
ਅੱਛਾ, ਮੁੱਖ ਮੰਤਰੀ ਆਉਂਦੇ ਨੇ, ਮੁੱਖ ਮੰਤਰੀ ਤੇ ਕਹਿੰਦੇ ਕਿ ਜਿਹੜਾ ਕੁਝ ਮੁੱਖ ਮੰਤਰੀ ਕਹਿ ਦੇਵੇ ਉਹ ਕੰਮ ਮਿੰਟ ਵਿੱਚ ਹੋ ਜਾਂਦਾ। ਮੁੱਖ ਮੰਤਰੀ ਐਲਾਨ ਕਰਕੇ ਜਾਂਦੇ ਨੇ ਤੇ ਹਾਲੇ ਤੱਕ ਕਿਉਂ ਨਹੀਂ, ਕੀ ਕਾਰਨ ਮੰਨਦੇ ਹੋ ਇਹਦਾ?
ਦੇਖੋ ਜੀ, ਮੁੱਖ ਮੰਤਰੀ ਨੇ ਜਿਹੜੇ ਉਹ ਸਿਰਫ ਗੱਲ ਹੀ ਸੁਣਦੇ ਨੇਗੇ, ਉਹਦਾ ਕੋਈ ਹੱਲ ਨਹੀਂ ਕੱਢਦੇ ਹੈਗੇ। ਇਹ ਹਮੇਸ਼ਾ ਹੀ ਕੋਈ ਨਾ ਕੋਈ ਭਰੋਸਾ ਵੀ ਅਸੀਂ ਹੱਲ ਕੱਢ ਦਾਂਗੇ, ਵੀ ਇਹਦਾ ਅਸੀਂ ਆਹ ਕਰ ਦਾਂਗੇ, ਪਰ ਉਸ ਹੱਲ ਦੇ ਲਈ ਕੋਈ ਨੀਤੀ ਨਹੀਂ ਪੇਸ਼ ਕਰਦੇ ਹੈਗੇ ਵੀ ਆ ਵੀ ਤੁਹਾਡਾ ਇਹਦਾ ਇਸ ਤਰੀਕੇ ਨਾਲ ਹੱਲ ਹੋਊਗਾ, ਇਹਦਾ ਕੋਈ ਠੋਸ ਨਹੀਂ ਹੱਲ ਦਿੰਦੇ ਹੈਗੇ। ਐਵੇਂ ਇਹਨਾਂ ਦਾ ਜਿਹੜਾ ਐਮ ਐਲ ਏ ਆ ਜਿਹੜਾ ਉਹ ਇੱਕ ਭਰੋਸਾ ਦੇ ਜਾਂਦੇ ਨੇ, ਪਰ ਕੋਈ ਵੀ ਇਸ ਦਾ ਕੋਈ ਠੋਸ ਹੱਲ ਦਾ ਜਿਹੜਾ ਉਹ ਨੀਤੀ ਨਹੀਂ ਦਿੰਦੇ ਹੈਗੇ।
ਕੀ ਲੱਗਦਾ ਕਿ ਸੰਘਰਸ਼ ਤਿੱਖਾ ਕਰਨ ਦੀ ਲੋੜ ਹੈ ਇਸ ਤੋਂ ਬਾਅਦ ਜੇਕਰ ਨਹੀਂ ਹੱਲ?
ਇਸ ਦਾ ਸੰਘਰਸ਼ ਆ ਜਿਹੜਾ ਹੋਰ ਵੀ ਤਿੱਖਾ ਕਰਨ ਦੀ ਜ਼ਰੂਰਤ ਆ। ਲਗਾਤਾਰ ਜਿਹੜੇ ਸੀਵਰੇਜ ਦਾ ਇੱਥੇ ਪੱਕਾ ਧਰਨਾ ਹੈ ਜਿਹੜਾ ਇਹ ਚੱਲ ਰਿਹਾ ਠਿੱਕਰੀ ਵਾਲੇ ਚੌਂਕ ਤੇ, ਪਰ ਇਸ ਦੇ ਲਈ ਹੋਰ ਵੀ ਜਿਹੜੀ ਇਸ ਨੂੰ ਭਖਵਾਂ ਭਗਾਉਣ ਦੀ ਜ਼ਰੂਰਤ ਆ।
ਜੀ, ਬਹੁਤ ਧੰਨਵਾਦ ਜੀ।
ਠੀਕ ਹੈ।